ਗੌੜੀ ਗਵਾਰੇਰੀ ਮਹੱਲਾ ਤੀਜਾ। ਸਤਿਗੁਰ ਮਿਲੇ ਵਡ ਭਾਗ ਸੰਜੋਗ, ਹਿਰਦੇ ਨਾਮ ਨਿਤ ਹਰ ਰਸ ਭੋਗ। ਸਤਿਗੁਰ ਮਿਲੇ ਵਡ ਭਾਗ ਸੰਜੋਗ, ਹਿਰਦੇ ਨਾਮ ਨਿਤ ਹਰ ਰਸ ਭੋਗ। ਗੁਰਮੁਖ ਪ੍ਰਾਣੀ ਹਰ ਨਾਮ ਧਿਆਈ, ਜਨਮ ਜੀਤ ਲਾਹਾ ਨਾਮ ਪਾਈ ਰਹਾ। ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ, ਗੁਰ ਕਿਰਪਾ ਤੇ ਕਿਨੇ ਵਿਰਲੇ ਚੱਕ ਡੀਠਾ। ਕਰਮ ਕਾਂਡ ਬੋ ਕਰੇ ਆਚਾਰ, ਬਿਨ ਨਾਵੀ ਤ੍ਰਿਗ ਤ੍ਰਿਗ ਹੰਕਾਰ। ਬੰਧਨ ਬਾਧਿਓ ਮਾਇਆ ਫਾਸ, ਜਨ ਨਾਨਕ ਛੂਟੇ ਗੁਰ ਪਰਗਾਸ। ਮਹੱਲਾ ਤੀਜਾ ਗੌੜੀ ਬਰਾਗਣ। ਜੈਸੀ ਧਰਤੀ ਉਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮੱਧੀ ਪਾਣੀ ਨਾਹੀ। ਜੈਸੀ ਧਰਤੀ ਮੱਧੀ ਪਾਣੀ ਪਰਗਾਸਿਆ, ਬਿਨ ਪਗਾ ਵਰਸਤ ਫਿਰਾਹੀ। ਬਾਬਾ ਤੂੰ ਐਸੇ ਪਰਮ ਚੁਕਾਹੀ, ਜੋ ਕਿਛ ਕਰਤ ਹੈ ਸੋਈ ਕੋਈ ਹੈ। ਰੇ ਤੈਸੇ ਜਾਹੀ ਸਮਾਹੀ ਰਹਾ। ਇਸਤਰੀ ਪੁਰਖ ਹੋਏ ਕਿਆ ਹੋਏ ਕਰਮ ਕਮਾਹੀ, ਨਾਨਾ ਰੂਪ ਸਦਾ ਹੈ ਤੇਰੇ, ਤੁਝ ਹੀ ਮਾਹੇ ਸਮਾਹੀ। ਇਤਨੇ ਜਨਮ ਭੂਲ ਪਰੇ ਸੇ, ਜਾ ਪਾਇਆ ਤਾ ਭੂਲੇ ਨਾਹੀ। ਜਾ ਕਾ ਕਾਰਜ ਸੋਈ ਪਰ ਜਾਣੇ, ਜੇ ਗੁਰ ਕੇ ਸ਼ਬਦ ਸਮਾਹੀ। ਤੇਰਾ ਸ਼ਬਦ ਤੂੰ ਹੈ ਆਪੇ, ਆਪੇ ਭਰਮ ਕਹਾਹੀ। ਨਾਨਕ ਤਤ ਤਤ ਸੋ ਮਿਲਿਆ, ਪੁਨਰਪ ਜਨਮ ਨ ਆਈ। ਗੌੜੀ ਬਰਾਗਣ ਮਹੱਲਾ ਤੀਜਾ। ਸਭ ਜਗ ਕਾਲੇ ਵਸ ਹੈ, ਬਾਧਾ ਦੂਜੇ ਪਾਈ। ਹਉਮੈ ਕਰਮ ਕਮਾਵਦੇ, ਮਨਮੁਖ ਮਿਲੇ ਸਜਾਈ। ਮੇਰੇ ਮਨ ਗੁਰ ਚਰਨੀ ਚਿਤ ਲਾਈ, ਗੁਰਮੁਖ ਨਾਮ ਨਿਧਾਨ ਲੈ ਦਰਗਹਿ ਲਏ ਛਡਾਏ। ਰਹਾਉ। ਲੱਖ ਚੁਰਾਸੀ ਪਰਮ ਦੇ, ਮਨ ਹਠ ਆਵੇ ਜਾਏ। ਗੁਰ ਕਾ ਸ਼ਬਦ ਨ ਚੀਨਿਓ, ਫਿਰ ਫਿਰ ਜੂਨੀ ਪਾਏ। ਗੁਰਮੁਖ ਆਪ ਪਛਾਣਿਆ, ਹਰ ਨਾਮ ਵਸਿਆ ਮਨ ਆਈ। ਅਣਦਿਨ ਭਗਤੀ ਰਤਿਆ, ਹਰ ਨਾਮੇ ਸੁਖ ਸਮਾਏ। ਮਨ ਪ੍ਰਤੀਤ ਮਣੇ ਪ੍ਰਤੀਤ ਹੋਈ, ਹਉਮੈ ਤਜੇ ਵਿਕਾਰ। ਜਨ ਨਾਨਕ ਕਰਮੀ ਪਾਈਅਨ, ਹਰ ਨਾਮ ਭਗਤ ਭੰਡਾਰ। ਗਉੜੀ ਬ੍ਰਾਗਣ ਮਹੱਲਾ ਤੀਜਾ। ਪੇਰੜੇ ਦਿਨ ਚਾਰ ਹੈ, ਹਰ ਹਰ ਲਿਖ ਪਾਇਆ। ਸੋਭਾਵੰਤੀ ਨਾਰ ਹੈ, ਗੁਰਮੁਖ ਗੁਣ ਗਾਇਆ। ਪੇਕਵੜੇ ਗੁਣ ਸੰਭਲੇ, ਸਹੁਰੇ ਵਾਸ ਪਾਈਆਂ। ਗੁਰਮੁਖ ਸਹਿਜ ਸਮਾਣੀਐ, ਹਰ ਹਰ ਮਨ ਪਾਇਆ। ਸਉਸਰੇ ਪਈਐ ਪਿਰ ਵਸੇ, ਕਉ ਕਿਤ ਭਿਦ ਪਾਈਐ। ਆਪ ਨਿਰੰਜਣ ਅਲਖ ਆਪੇ ਮਿਲਾਈਐ। ਰਹਾਉ। ਆਪੇ ਪ੍ਰਭ ਦੇਹ ਮਤ, ਹਰ ਨਾਮ ਧਿਆਈਐ। ਵਡ ਭਾਗੀ ਸਤਿਗੁਰ ਮਿਲੇ, ਮੁਖ ਅੰਮ੍ਰਿਤ ਪਾਈਐ। ਹਉਮੈ ਦੁਬਿਧਾ ਬਿਨਸ ਜਾਏ, ਸਹਿਜੇ ਸੁਖ ਸਮਾਈਐ। ਸਭ ਆਪੇ ਆਪ ਵਰਤਦਾ, ਆਪੇ ਨਾਏ ਲਾਈਐ। ਮਨਮੁਖ ਗਰਭ ਨ ਪਾਇਓ, ਅਗਿਆਨ ਇਆਣੇ।
ਸਤਿਗੁਰੂ ਸੇਵਾ ਨਾ ਕਰੀ, ਫਿਰ ਫਿਰ ਪਛਤਾਣੇ। ਗਰਭ ਜੋਨੀ ਵਾਸ ਪਾਇੰਦੇ, ਗਰਭੇ ਗਲ ਜਾਣੀ। ਮੇਰੀ ਕਰਤੇ ਵੇ ਭਾਵਦਾ, ਮਨ ਮੁਖ ਪਰਮਾਣੇ। ਮੇਰੇ ਹਰ ਪ੍ਰਭ ਲੇਖ ਲਿਖਾਇਆ, ਤੁਰ ਮਸਤਕ ਪੂਰਾ। ਹਰ ਹਰ ਨਾਮ ਤੇ ਆਈਐ, ਭੇਟਿਆ ਗੁਰ ਸੂਰਾ। ਮੇਰਾ ਪਿਤਾ ਮਾਤਾ ਹਰ ਨਾਮ ਹੈ, ਹਰ ਬੰਧਪ ਬੀਰਾ। ਹਰ ਹਰ ਬਖਸ਼ ਮਲਾਏ ਪ੍ਰਭ, ਜਾਨੋ ਨਾਨਕ ਕੀਰਾ। ਗੌੜੀ ਬਰਾਗਣ ਮਹੱਲਾ ਤੀਜਾ। ਸਤਿਗੁਰ ਤੇ ਗਿਆਨ ਪਾਇਆ, ਹਰ ਤਤ ਵਿਚਾਰਾ। ਮਤ ਮਲੀਨ ਪ੍ਰਗਟ ਭਈ, ਜਪ ਨਾਮ ਮੁਰਾਰਾ। ਸੇਵ ਸਗਤ ਮਿਟਾਈਆਂ, ਚੂਕਾ ਅੰਧਿਆਰਾ। ਤੁਰ ਮਸਤਕ ਜਿਨ ਕੋ ਲਿਖਿਆ, ਤਿਨ ਹਰ ਨਾਮ ਪਿਆਰਾ। ਹਰ ਕਿਤ ਬਿਦ ਪਾਈਏ ਸੰਤ ਜਨੋ, ਜਿਸ ਦੇ ਕਾਹੋ ਜੀਵਾ। ਹਰ ਬਿਨ ਜਸਣਾ ਜੀਵਤੀ, ਗੁਰ ਮੇਲੇ ਹਰ ਰਸ ਪੀਵਾ। ਰਹਾਉ। ਹਉ ਹਰ ਗੁਣ ਗਾਵਾਂ ਨਿਤ ਹਰ ਸੁਣੀ, ਹਰ ਹਰ ਗਤ ਕੀਨੀ। ਹਰ ਰਸ ਗੁਰ ਤੇ ਪਾਇਆ, ਮੇਰਾ ਮਨ ਤਨ ਲੀਨੀ। ਤਨ ਤਨ ਗੁਰ ਸਤਿਪੁਰ ਕੈ, ਜਨ ਭਗਤ ਹਰ ਦੀਨੀ। ਜਿਸ ਗੁਰ ਤੇ ਹਰ ਪਾਇਆ, ਸੋ ਗੁਰ ਹਮ ਕੀਨੀ। ਗੁਣ ਦਾਤਾ ਹਰ ਰਾਈ ਹੈ, ਹਮ ਅਵਗੁਣ ਆਰੇ। ਪਾਪੀ ਪਾਤਰ ਡੂਬਦੇ, ਗੁਰਮੁਖ ਹਰ ਤਾਰੇ। ਤੂੰ ਗੁਣ ਦਾਤਾ ਨਿਰਮਲਾ, ਹਮ ਅਵਗੁਣ ਆਰੇ। ਹਰ ਸਰਨਾਗਤ ਰਾਖ ਲਿਓ, ਮੂੜ ਮੁਗਧ ਨਿਸਤਾਰੇ। ਸਹਿਜ ਆਨੰਦ ਸਦਾ ਗੁਰਮਤੀ, ਹਰ ਹਰ ਮਨ ਤੇ ਆਇਆ। ਸੱਜਣ ਹਰ ਪ੍ਰਭ ਪਾਇਆ, ਕਾਰ ਸੋਇ ਲਾਗਾਇਆ। ਹਰ ਦਇਆ ਧਾਰ ਪ੍ਰਭ ਬੇਨਤੀ, ਹਰ ਹਰ ਚਿਤਾਇਆ। ਜਨ ਨਾਨਕ ਮੰਗੇ ਧੂੜ ਤਿਨ, ਜਿਨ ਸਤ ਗੁਰ ਪਾਇਆ। ਗੋੜੀ ਗੁਆਰੀ ਮਹੱਲਾ ਚੌਥਾ ਚੌਪਦੇ। ਏਕ ਓੰਕਾਰ ਸਤ ਗੁਰ ਪ੍ਰਸਾਦ। ਪੰਡਤ ਸਾਸਤ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਮੈਂ ਮੂਰਖ ਹਰ ਹਰ ਜਪ ਪੜਿਆ, ਨਾ ਜਾਣਾ ਕਿਆ ਗਤ RAM ਹਮਾਰੀ। ਹਰ ਭਜ ਮਨ ਮੇਰੀ ਤਰ, ਪਵ ਜਲ ਤੂੰ ਤਾਰੀ ਰਹਾਉ। ਸੰਨਿਆਸੀ ਬੇਭੂਤ ਲਾਈ ਦੇਹ ਸਵਾਰੀ, ਪਰ ਤ੍ਰੀ ਤਿਆਗ ਕਰੇ ਬ੍ਰਹਮਚਾਰੀ। ਮੈਂ ਮੂਰਖ ਰਿਆਸ ਤੁਮਾਰੀ, ਖੱਤਰੀ ਕਰਮ ਕਰੇ ਸੂਰ ਤਨ ਪਾਵੈ। ਸੂਦ ਵੈਸ ਪਰ ਕਿਰਤ ਕਮਾਵੈ। ਮੈਂ ਮੂਰਖ ਹਰ ਨਾਮ ਛੁਡਾਵੀਂ, ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ। ਗੁਰਮੁਖ ਨਾਨਕ ਦੇ ਵਡਿਆਈ, ਮੈਂ ਅੰਧਲੇ ਘਰ ਟੇਕ ਟਕਾਈ। ਗੌੜੀ ਗੁਆਰੀ ਮਹੱਲਾ ਚੌਥਾ। ਨਿਰਗੁਣ ਕਥਾ ਕਥਾ ਹੈ ਹਰ ਕੀ, ਪਾਜ ਮਿਲ ਸਾਧੂ ਸੰਗਤ ਜਨ ਕੀ। ਤਾਰ ਭਵ ਜਲ ਕਤ ਕਥਾ ਸੁਨ ਹਰ ਕੀ, ਗੋਬਿੰਦ ਸਤ ਸੰਗਤ ਮਿਲਾਏ। ਹਰ ਰਸ ਰਸਨਾ RAM ਗੁਣ ਗਾਏ ਰਹਾਉ। ਜੋ ਜਨ ਧਿਆਵੇ ਹਰ ਹਰ ਨਾਮਾ, ਤਿਸ ਦਾਸਨ ਦਾਸ ਕਰੋ ਹਮ ਕਾਮਾ। ਜਨ ਕੇ ਸੇਵਾ ਉਤਮ ਕਾਮਾ, ਜੋ ਹਰ ਕੀ ਹਰ ਕਥਾ ਸੁਨਾਵੇ। ਸੋ ਜਨ ਹਮਰੀ ਮਨ ਚਿਤ ਭਾਵੇ। ਜਨ ਪਗ ਰੇਨ ਵਡ ਭਾਗੀ ਪਾਵੇ। ਸੰਤ ਜਨਾ ਸੋ ਪ੍ਰੀਤ ਬਣ ਆਏ, ਜਿਨ ਕੋ ਲਿਖਤ ਲਿਖਿਆ ਧੁਰ ਪਾਈ। ਤੇ ਜਨ ਨਾਨਕ ਨਾਮ ਸਮਾਈ। ਗੌੜੀ ਗੁਆਰੇ ਮਹੱਲਾ ਚੌਥਾ। ਮਾਤਾ ਪ੍ਰੇਤ ਕਰੇ ਪਤ ਖਾਈ, ਮੀਨੇ ਪ੍ਰੀਤ ਪਲੀ ਜਲ ਨਾਈ। ਸਤਿਗੁਰ ਪ੍ਰੀਤ ਗੁਰ ਸੁਖ ਮੁਖ ਪਾਈ। ਤੇ ਹਰ ਜਨ ਹਰ ਮੇਲੇ ਹਰ ਪਿਆਰੇ। ਜਿਨ ਮਿਲਿਆ ਦੁਖ ਜਾਹੇ ਹਮਾਰੇ। ਰਹਾਉ। ਜੋ ਮਿਲ ਬਸ਼ਰੀ ਗਉ ਪ੍ਰੀਤ ਲਗਾਵੇ, ਕਾਮਣ ਪ੍ਰੀਤ ਜਾ ਪਿਰ ਆਵੇ। ਹਰ ਜਨ ਪ੍ਰੀਤ ਜਾ ਹਰ ਜਸ ਗਾਵੇ, ਸਾਰੰਗ ਪ੍ਰੀਤ ਬਸੇ ਜਲ ਧਾਰਾ। ਨਰ ਪਿਤ ਪ੍ਰੀਤ ਮਾਇਆ ਦੇਗ ਬਸਾਰਾ। ਹਰ ਜਨ ਪ੍ਰੀਤ ਜਪੇ ਨਿਰੰਕਾਰਾ। ਨਰ ਪਾਣੀ ਪ੍ਰੀਤ ਮਾਇਆ ਤਨ ਖਾਟੇ। ਗੁਰ ਜਗ ਪ੍ਰੀਤ ਗੁਰ ਮਿਲੇ ਗਲਾਟੇ। ਜਨ ਨਾਨਕ ਪ੍ਰੀਤ ਸਾਧ ਪਗ ਚਾਟੇ। ਗੌੜੀ ਗਵਾਰੇਰੀ ਮਹੱਲਾ ਚੌਥਾ। ਭੀਖਕ ਪ੍ਰੀਤ ਭੀਖ ਪ੍ਰਭ ਪਾਈ। ਭੂਖੇ ਪ੍ਰੀਤ ਹੋਵੇ ਅਨ ਗਾਇ। ਗੁਰ ਸਿੱਖ ਪ੍ਰੀਤ ਗੁਰ ਮਿਲੇ ਅਘਾਈ। ਹਰ ਦਰਸ਼ਨ ਦੇ ਹਰਿ ਆਸ ਤੁਮਾਰੀ। ਕਰ ਕਿਰਪਾ ਲੋਚ ਪੂਰ ਹਮਾਰੀ। ਰਹਾਉ। ਚਕਵੀ ਪ੍ਰੀਤ ਸੂਰਜ ਮੁਖ ਲਾਗੈ, ਮਿਲੇ ਪਿਆਰੇ ਸਭ ਦੁਖ ਤਿਆਗੈ। ਗੁਰ ਸਿੱਖ ਪ੍ਰੀਤ ਗੁਰੂ ਮੁਖ ਲਾਗੇ, ਬਛਰੇ ਪ੍ਰੀਤ ਖੀਰ ਮੁਖ ਖਾਈ। ਹਿਰਦੇ ਬਿਗਸੈ ਦੇਖੇ ਮਾਇ, ਗੁਰ ਸਿੱਖ ਪ੍ਰੀਤ ਗੁਰੂ ਮੁਖ ਲਾਈ। ਹੋਰ ਸਭ ਪ੍ਰੀਤ ਮਾਇਆ ਮੋਹ ਕਾਚਾ, ਬਿਨਸ ਜਾਏ ਕੂਰਾ ਕਚ ਪਾਚਾ। ਜਨ ਨਾਨਕ ਪ੍ਰੀਤ ਤ੍ਰਿਪਤ ਗੁਰ ਸਾਚਾ। ਜਨ ਨਾਨਕ ਪ੍ਰੀਤ ਤ੍ਰਿਪਤ ਗੁਰ ਸਾਚਾ।